ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ ਸਾਥੀਓ। ਇੱਕ ਕਹਾਵਤ ਹੈ ਪੁਰਾਣੀ, ਕਿਹਾ ਜਾਂਦਾ ਹੈ ਕਿ ਚਮਚਾ ਬਦਲਣ ਦੇ ਨਾਲ ਖਾਣੇ ਦਾ ਸਵਾਦ ਨਹੀਂ ਬਦਲ ਜਾਂਦਾ ਤੇ ਨਾ ਹੀ ਉਸ ਵਿੱਚ ਮਿਲਾਵਟ ਘਟਦੀ ਹੈ। ਦੱਸ ਦਈਏ, ਇੱਕ ਵੱਡੀ ਖਬਰ ਗੜ੍ਹਸ਼ੰਕਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ 17 ਬੱਚਿਆਂ ਦੀ ਇੱਕ ਲੰਗਰ ਵਿੱਚੋਂ ਨੂਡਲ ਖਾਣ ਦੇ ਨਾਲ ਸਿਹਤ ਖਰਾਬ ਹੋ ਗਈ ਹੈ। ਦੱਸ ਦਈਏ, ਵੱਡੀ ਖਬਰ ਗੜ੍ਹਸ਼ੰਕਰ ਤੋਂ ਸਾਹਮਣੇ ਆ ਰਹੀ ਹੈ, 17 ਬੱਚੇ ਸਿਹਤ ਖਰਾਬ ਹੋਣ ਕਰਕੇ ਸਰਕਾਰੀ Civil Hospital ਵਿਖੇ ਜਮ੍ਹਾਂ ਕਰਵਾਏ ਗਏ ਨੇ, ਭਰਤੀ ਕਰਵਾਏ ਗਏ ਨੇ। ਇਹ ਘਟਨਾ ਗੜ੍ਹਸ਼ੰਕਰ ਦੇ ਪਿੰਡ ਬੀਨੇਵਾਲ ਨੇੜੇ ਵਾਪਰੀ, ਜਿੱਥੇ ਇੱਕ ਲੰਗਰ ਦੌਰਾਨ ਨੂਡਲਸ ਖਾਣ ਤੋਂ ਬਾਅਦ ਬੱਚਿਆਂ ਦੀ ਤਬੀਅਤ ਵਿਗੜ ਗਈ। ਜਾਣਕਾਰੀ ਮੁਤਾਬਕ ਜਿਵੇਂ ਹੀ ਬੱਚਿਆਂ ਨੇ ਨੂਡਲਸ ਖਾਧੇ, ਉਹਨਾਂ ਨੂੰ ਉਲਟੀਆਂ ਆਉਣ ਲੱਗੀਆਂ ਤੇ ਸਿਹਤ ਵਿਗੜਨ ਲੱਗ ਪਈ। ਸਿਵਲ ਹਸਪਤਾਲ ਗੜ੍ਹਸ਼ੰਕਰ ਦੇ ਡਾਕਟਰ ਅਮਿਤ ਨੇ ਦੱਸਿਆ ਕਿ ਬੱਚਿਆਂ ਦੇ ਇਲਾਜ ਕੀਤਾ ਜਾ ਰਿਹਾ, ਬੱਚਿਆਂ ਦਾ ਇਲਾਜ ਜਾਰੀ ਹੈ ਤੇ ਉਹਨਾਂ ਦੀ ਹਾਲਤ ਹੁਣ ਖਤਰੇ ਤੋਂ ਬਾਹਰ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਪ੍ਰਸ਼ਾਸਨ ਇਸ ਘਟਨਾ ਦੀ ਜਾਂਚ ਕਰਦਾ ਹੈ ਜਾਂ ਨਹੀਂ। ਅਸੀਂ ਤੁਹਾਡੇ ਤੱਕ ਹਰ ਅਪਡੇਟ ਲਿਆਂਦੇ ਰਵਾਂਗੇ। ਤੁਸੀਂ ਜੁੜਿਓ pb32 Nawanshahr ਨਾਲ ਔਰ ਹੁਣ ਤੁਹਾਨੂੰ ਦਿਖਾਉਂਦੇ ਹਾਂ ਇਸ ਪੂਰੀ ਖਬਰ ਦੀ ਰਿਪੋਰਟ।
ਬਿੱਟੂ ਹੈ ਜੀ।
ਕੀ ਗੱਲਬਾਤ ਹੋਈ?
ਇਹ ਨੂਡਲ ਲੱਗੇ ਵੇ, ਲੰਗਰ ਲੱਗਿਆ ਉਹਦਾ ਜੀ, ਭੰਡਾਰਾ ਖਾਣ ਗਏ ਉਹਦੇ। ਹਾਂਜੀ।
ਫਿਰ ਕੀ ਕਰਦੇ ਹੋ ਖਾਣ ਤੋਂ ਬਾਅਦ?
ਉਸ ਤੋਂ ਬਾਅਦ, ਉਹਦੇ ਬਾਅਦ ਬਿਮਾਰ ਹੋ ਗਏ ਜੀ, ਡਿੱਗਦੇ ਡੁੱਗਦੇ ਆਏ। ਹਾਂਜੀ।
ਇਹ ਫਿਰ ਉਲਟੀਆਂ ਵਗੈਰਾ?
ਹਾਂਜੀ, ਉਲਟੀਆਂ ਵੀ ਲੱਗੀਆਂ ਹੋਈਆਂ ਜੀ।
ਕਿੰਨੇ ਕੁ ਨਿਆਣੇ ਉਦਾਂ?
ਹੋਣੇ 12-14 ਜੀ, ਬਾਕੀ ਕੋਈ ਜਿਹੜੇ ਰਹਿੰਦੇ ਉਹ ਆਣੇ ਨਹੀਂ ਹੈਗੇ ਜੀ ਹੁਣ ਜਾਣੇ।
ਪੇਸ਼ੈਂਟ ਸਾਡੇ ਕੋਲ ਹੁਣ ਤੱਕ ਜਿਹੜੀ ਗਿਣਤੀ ਹੈ 17 ਪੇਸ਼ੈਂਟਸ ਹੈ। ਹਾਂਜੀ।
ਕੀ ਸਰ ਪ੍ਰੋਬਲਮ ਇਹਨਾਂ ਨੂੰ ਆ ਰਹੀ ਜੀ?
ਪ੍ਰੋਬਲਮ ਇਹਨਾਂ ਨੇ ਉੱਥੇ ਕਿਸੇ ਲੰਗਰ ਚੋਂ ਨੂਡਲਸ ਦਾ ਲੰਗਰ ਚੱਲ ਰਿਹਾ ਸੀ, ਉਹ ਖਾਧੇ ਸੀ ਅਤੇ ਉਸ ਤੋਂ ਬਾਅਦ ਇਹਨਾਂ ਦੀ ਜਿਹੜੀ ਹੈ ਹਾਲਤ ਵਿਗੜੀ ਹੈ। ਫਿਰ ਸਾਡੇ ਕੋਲ ਇਹ ਮਾਸ ਕੈਜੁਅਲਟੀ ਜਿਹੜੀ ਆਈ ਹੈ ਐਂਡ ਹੁਣ ਫਿਲਹਾਲ ਜਿਹੜੇ ਆ ਸਾਰੇ ਖਤਰੇ ਤੋਂ ਬਾਹਰ ਹੈ, ਸਟੇਬਲ ਹੈ ਜਿੰਨੇ ਪੇਸ਼ੈਂਟ ਸਾਡੇ ਕੋਲ ਆਏ ਆ। ਹਾਂਜੀ।
ਬਿੱਟੂ ਹੈ ਜੀ।
ਕੀ ਗੱਲਬਾਤ ਹੋਈ?
ਇਹ ਨੂਡਲ ਲੱਗੇ ਵੇ, ਲੰਗਰ ਲੱਗਿਆ ਉਹਦਾ ਜੀ, ਭੰਡਾਰਾ ਖਾਣ ਗਏ ਉਹਦੇ। ਹਾਂਜੀ।
ਫਿਰ ਕੀ ਕਰਦੇ ਹੋ ਖਾਣ ਤੋਂ ਬਾਅਦ?
ਉਸ ਤੋਂ ਬਾਅਦ, ਉਹਦੇ ਬਾਅਦ ਬਿਮਾਰ ਹੋ ਗਏ ਜੀ, ਡਿੱਗਦੇ ਡੁੱਗਦੇ ਆਏ। ਹਾਂਜੀ।
ਇਹ ਫਿਰ ਉਲਟੀਆਂ ਵਗੈਰਾ?
ਹਾਂਜੀ, ਉਲਟੀਆਂ ਵੀ ਲੱਗੀਆਂ ਹੋਈਆਂ ਜੀ।
ਕਿੰਨੇ ਕੁ ਨਿਆਣੇ ਉਦਾਂ?
ਹੋਣੇ 12-14 ਜੀ, ਬਾਕੀ ਕੋਈ ਜਿਹੜੇ ਰਹਿੰਦੇ ਉਹ ਆਣੇ ਨਹੀਂ ਹੈਗੇ ਜੀ ਹੁਣ ਜਾਣੇ।
ਪੇਸ਼ੈਂਟ ਸਾਡੇ ਕੋਲ ਹੁਣ ਤੱਕ ਜਿਹੜੀ ਗਿਣਤੀ ਹੈ 17 ਪੇਸ਼ੈਂਟਸ ਹੈ। ਹਾਂਜੀ।
ਕੀ ਸਰ ਪ੍ਰੋਬਲਮ ਇਹਨਾਂ ਨੂੰ ਆ ਰਹੀ ਜੀ?
ਪ੍ਰੋਬਲਮ ਇਹਨਾਂ ਨੇ ਉੱਥੇ ਕਿਸੇ ਲੰਗਰ ਚੋਂ ਨੂਡਲਸ ਦਾ ਲੰਗਰ ਚੱਲ ਰਿਹਾ ਸੀ, ਉਹ ਖਾਧੇ ਸੀ ਅਤੇ ਉਸ ਤੋਂ ਬਾਅਦ ਇਹਨਾਂ ਦੀ ਜਿਹੜੀ ਹੈ ਹਾਲਤ ਵਿਗੜੀ ਹੈ। ਫਿਰ ਸਾਡੇ ਕੋਲ ਇਹ ਮਾਸ ਕੈਜੁਅਲਟੀ ਜਿਹੜੀ ਆਈ ਹੈ ਐਂਡ ਹੁਣ ਫਿਲਹਾਲ ਜਿਹੜੇ ਆ ਸਾਰੇ ਖਤਰੇ ਤੋਂ ਬਾਹਰ ਹੈ, ਸਟੇਬਲ ਹੈ ਜਿੰਨੇ ਪੇਸ਼ੈਂਟ ਸਾਡੇ ਕੋਲ ਆਏ ਆ। ਹਾਂਜੀ।
ਬਿੱਟੂ ਹੈ ਜੀ।
ਕੀ ਗੱਲਬਾਤ ਹੋਈ?
ਇਹ ਨੂਡਲ ਲੱਗੇ ਵੇ, ਲੰਗਰ ਲੱਗਿਆ ਉਹਦਾ ਜੀ, ਭੰਡਾਰਾ ਖਾਣ ਗਏ ਉਹਦੇ। ਹਾਂਜੀ।
ਫਿਰ ਕੀ ਕਰਦੇ ਹੋ ਖਾਣ ਤੋਂ ਬਾਅਦ?
ਉਸ ਤੋਂ ਬਾਅਦ, ਉਹਦੇ ਬਾਅਦ ਬਿਮਾਰ ਹੋ ਗਏ ਜੀ, ਡਿੱਗਦੇ ਡੁੱਗਦੇ ਆਏ। ਹਾਂਜੀ।
ਇਹ ਫਿਰ ਉਲਟੀਆਂ ਵਗੈਰਾ ਆਉਣੀਆਂ?
ਹਾਂਜੀ, ਉਲਟੀਆਂ ਵੀ ਲੱਗੀਆਂ ਹੋਈਆਂ ਜੀ।
ਕਿੰਨੇ ਕੁ ਨਿਆਣੇ ਉੱਦਾਂ?
ਹੋਣੇ 12 14 ਜੀ, ਬਾਕੀ ਕੋਈ ਜਿਹੜੇ ਰਹਿੰਦੇ ਉਹ ਆਉਣੇ ਨਹੀਂ ਹੈਗੇ ਜੀ ਹੁਣ ਵੀ ਹਾਲੇ।
ਪੇਸ਼ੈਂਟ ਸਾਡੇ ਕੋਲ ਹੁਣ ਤੱਕ ਜਿਹੜੀ ਗਿਣਤੀ ਹੈ 17 ਪੇਸ਼ੈਂਟਸ ਹੈ। ਹਾਂਜੀ।
ਕੀ ਸਰ ਪ੍ਰੋਬਲਮ ਇਹਨਾਂ ਨੂੰ ਆ ਰਹੀ ਜੀ?
ਪ੍ਰੋਬਲਮ ਇਹਨਾਂ ਨੇ ਉੱਥੇ ਕਿਸੇ ਲੰਗਰ 'ਚੋਂ ਨੂਡਲਸ ਦਾ ਲੰਗਰ ਚੱਲ ਰਿਹਾ ਸੀ, ਉਹ ਖਾਧੇ ਸੀ ਅਤੇ ਉਸ ਤੋਂ ਬਾਅਦ ਇਹਨਾਂ ਦੀ ਜਿਹੜੀ ਹੈ ਹਾਲਤ ਵਿਗੜੀ ਹੈ। ਫਿਰ ਸਾਡੇ ਕੋਲ ਇਹ ਮਾਸ ਕੈਜੁਅਲਟੀ ਜਿਹੜੀ ਆਈ ਹੈ ਐਂਡ ਹੁਣ ਫਿਲਹਾਲ ਜਿਹੜੇ ਆ ਸਾਰੇ ਖਤਰੇ ਤੋਂ ਬਾਹਰ ਹੈ, ਸਟੇਬਲ ਹੈ ਜਿੰਨੇ ਪੇਸ਼ੈਂਟ ਸਾਡੇ ਕੋਲ ਆਏ ਆ। ਹਾਂਜੀ।